ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Kabaddi ਚੈਨਲ ਤੇ। ਤਾਂ ਦੋਸਤੋ, ਅੱਜ ਆਪਣੇ ਕੋਲੋਂ ਇੱਕ ਗਲਤੀ ਹੋ ਗਈ, ਜਿਸ ਕਰਕੇ ਇਹ ਵੀਡੀਓ ਆਪਾਂ ਬਣਾਉਣ ਲੱਗੇ ਹਾਂ। ਦੋਸਤੋ, ਅੱਜ ਗਿੱਲਪੱਤੀ ਟੂਰਨਾਮੈਂਟ ਹੋਣੇ ਸੀ, ਜਿੱਥੇ ਓਪਨ ਦੇ ਮੈਚ ਸੀ ਤੇ 75 ਦੇ ਮੈਚ ਸੀ। ਇੱਥੇ ਆਪਾਂ ਤੋਂ ਭੁਲੇਖੇ ਦੇ ਨਾਲ 75 ਕਿਲੋ ਨੂੰ 4000 ਤੇ 3000 ਬੋਲਿਆ ਗਿਆ। ਸੋ ਜਦੋਂ ਕਿ ਇੱਥੇ 40,000 ਤੇ 30,000 ਸੀ। ਸੋ ਇਹ ਅੱਜ ਆਪਣੇ ਕੋਲੋਂ ਗਲਤੀ ਹੋਈ ਹੈ, ਆਪਾਂ ਮੰਨਦੇ ਹਾਂ ਵੀ ਗਲਤੀ ਜ਼ਰੂਰ ਹੋਈ ਹੈ ਤੇ ਇਸ ਕਰਕੇ ਆਪਾਂ ਮਾਫੀ ਚਾਹੁੰਦੇ ਹਾਂ ਆਪਣੇ ਚੈਨਲ ਨੂੰ ਦੇਖਣ ਵਾਲੇ ਉਹਨਾਂ ਸਾਰੇ ਭਰਾਵਾਂ ਤੋਂ, ਤੇ ਨਾਲ ਹੀ ਆਪਾਂ ਮਾਫੀ ਮੰਗਦੇ ਹਾਂ ਗਿੱਲ ਪੱਤੀ ਦੇ ਕਮੇਟੀ ਵਾਲਿਆਂ ਤੋਂ, ਸੋ ਜਿਨ੍ਹਾਂ ਦੇ Kabaddi ਕੱਪ ਬਾਰੇ ਆਪਾਂ ਤੋਂ ਗਲਤ ਬੋਲਿਆ ਗਿਆ। ਬਾਕੀ ਦੋਸਤੋ, ਇਹ ਸਭ ਭੁਲੇਖੇ ਦੇ ਨਾਲ ਬੋਲਿਆ ਗਿਆ ਹੈ, ਕੋਈ ਵੀ ਜਾਣਬੁੱਝ ਕੇ ਇਦਾਂ ਨਹੀਂ ਕਰਦਾ ਹੁੰਦਾ। ਸੋ ਆਪਣੇ ਤੋਂ ਵੀ ਗਲਤੀ ਹੋਈ ਹੈ, ਸੋ ਇਸ ਗੱਲ ਦੀ ਆਪਾਂ ਸਾਰਿਆਂ ਤੋਂ ਮਾਫੀ ਮੰਗਦੇ ਹਾਂ। ਬਾਕੀ ਦੋਸਤੋ, ਹਰ ਰੋਜ਼ ਆਪਾਂ ਸਵੇਰੇ 6 ਵਜੇ ਵੀਡੀਓ ਪਾ ਦਿੰਦੇ ਹਾਂ। ਆਪਾਂ ਨੂੰ ਇਹ ਹੁੰਦਾ ਹੈ ਵੀ ਜਿਨ੍ਹਾਂ ਨੇ Kabaddi ਵਿਚਾਰਿਆਂ ਨੇ ਖੇਡਣ ਜਾਣਾ ਹੈ ਤੇ ਉਹਨਾਂ ਨੂੰ ਸਵੇਰੇ ਸੁਨੇਹਾ ਪਤਾ ਲੱਗ ਜੇ ਵੀ ਅੱਜ ਕਿੱਥੇ ਕਿੱਥੇ Kabaddi ਕੱਪ ਨੇ। ਤੇ Kabaddi ਕੱਪ ਕਾਫੀ ਜ਼ਿਆਦਾ ਹੁੰਦੇ ਨੇ ਤੇ ਕਈ ਵਾਰੀ ਜਦੋਂ ਆਪਾਂ ਸਾਰਿਆਂ ਦੀ ਵੀਡੀਓ ਰਿਕਾਰਡ ਕਰਦੇ ਹਾਂ, ਉਹਦੇ ਵਿੱਚ ਭੁਲੇਖਾ ਪੈ ਜਾਂਦਾ ਹੈ। ਸੋ ਇਹਨਾਂ ਨੇ ਥੋੜ੍ਹਾ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਸੀ, ਸ਼ਾਇਦ ਤਾਂ ਕਰਕੇ ਇਹ ਆਪਾਂ ਤੋਂ ਭੁਲੇਖਾ ਹੋਇਆ। ਤੇ ਬਾਕੀ ਦੋਸਤੋ, ਆਪਣੀ ਤਾਂ ਕੋਈ ਇੱਦਾਂ ਦੀ ਮਨਸ਼ਾ ਨਹੀਂ ਸੀ ਵੀ ਆਪਾਂ ਵਿਚਾਰਿਆਂ ਦਾ Kabaddi ਕੱਪ ਖਰਾਬ ਕਰੀਏ। ਆਪਾਂ ਨੂੰ ਵੀ ਪਤਾ ਹੈ ਹਰ ਰੋਜ਼ ਵੀ Kabaddi ਕੱਪ ਕਿਵੇਂ ਹੁੰਦੇ ਨੇ, ਇੱਕ ਇੱਕ ਪੈਸਾ ਇਕੱਠਾ ਕਰਕੇ ਫੇਰ ਕੱਪ ਕਰਾਏ ਜਾਂਦੇ ਨੇ। ਤੇ ਬਾਕੀ ਦੋਸਤੋ, ਇੱਕ ਗੱਲ ਹੋਰ ਜ਼ਰੂਰ ਦੱਸਿਓ ਵੀ ਜਿਹੜਾ ਆਪਣੀ ਵੀਡੀਓ ਨੂੰ ਦੇਖ ਕੇ 75 ਕਿਲੋ ਦਾ ਖਿਡਾਰੀ ਇੱਥੇ ਨਾ ਪਹੁੰਚਿਆ ਹੋਵੇ, ਉਹ ਜ਼ਰੂਰ ਦੱਸਿਓ, ਕਿਉਂਕਿ ਇਹਨਾਂ ਦਾ ਕਹਿਣਾ ਹੈ ਵੀ ਇਹ ਵੀਡੀਓ ਨੂੰ ਦੇਖ ਕੇ 75 ਕਿਲੋ ਦੇ ਪਲੇਅਰ ਇੱਥੇ ਪਹੁੰਚੇ ਨਹੀਂ। ਸੋ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਬਣ ਕੇ। ਤੇ ਬਾਕੀ ਫੇਰ ਆਪਾਂ ਦੁਬਾਰਾ ਮਾਫੀ ਚਾਹੁੰਦੇ ਹਾਂ ਕਮੇਟੀ ਵਾਲਿਆਂ ਤੋਂ ਤੇ ਸਾਰੇ ਆਪਣੇ ਚੈਨਲ ਨੂੰ ਦੇਖਣ ਵਾਲੇ ਉਹਨਾਂ ਭਰਾਵਾਂ ਤੋਂ।